ਜਿੰਨੇ ਵੀ Punjabi ਵੀਡੀਓ ਨੂੰ ਸੁਣ ਰਹੇ ਆ, ਪੂਰੇ ਧਿਆਨ ਦੇ ਨਾਲ ਸੁਣੋ, ਤੁਹਾਡੇ ਕੰਮ ਦੀ ਖਬਰ ਆ। ਦੇਸ਼ ਦੇ ਵਿੱਚ ਹੋਰ ਕੁਝ ਹੋਵੇ ਜਾਂ ਨਾ ਹੋਵੇ, ਪਰ ਪੰਜਾਬ ਭਾਰਤ ਦਾ ਇੱਕ ਨੰਬਰ ਸੂਬਾ ਫਿਰ ਬਣੂਗਾ ਆਉਣ ਵਾਲੇ 3 ਤੋਂ 4 ਸਾਲਾਂ ਦੇ ਵਿੱਚ। ਸਿਰਫ ਕੁਝ ਪ੍ਰੋਜੈਕਟ 2 ਸਾਲ 'ਚ ਪੂਰੇ ਹੋਏ ਨੇ, ਕੁਝ 4 ਸਾਲ ਦੇ ਵਿੱਚ। ਜਿਹੜੇ G20 ਦੌਰਾਨ ਐਲਾਨੇ ਗਏ ਸੀਗੇ, ਉਹਨਾਂ ਤੇ ਕੰਮ ਜ਼ੋਰਾਂ ਤੇ ਚੱਲ ਰਿਹਾ ਹੈਗਾ। 16 ਵੱਡੇ ਪ੍ਰੋਜੈਕਟ ਆ ਜਿਹੜੇ ਪੰਜਾਬ ਨੂੰ ਫਿਰ ਤੋਂ ਟੌਪ ਤੇ ਲੈ ਕੇ ਆਉਣਗੇ। ਤੁਸੀਂ ਯਕੀਨ ਨਹੀਂ ਕਰੋਗੇ। ਮੋਹਾਲੀ ਬਾਈਪਾਸ ਇਹ ਜਿਹੜਾ ਹੈਗਾ ਜੀ, ਡਿਵਾਈਡਿੰਗ ਰਾਹੀਂ ਪੰਚਕੂਲਾ ਸੈਕਟਰ 24 26 ਦੇ ਨਾਲ, ਫਿਰ ਜੀਰਕਪੁਰ ਪਟਿਆਲਾ ਰੋਡ ਤੇ ਏਅਰਪੋਰਟ ਚੌਂਕ ਤੋਂ ਚੰਡੀ ਮੰਦਰ ਅਤੇ NH 5 ਦੇ ਨਾਲ ਜੁੜ ਜਾਵੇਗਾ। ਇਹ ਬਾਈਪਾਸ ਪੰਚਕੂਲਾ ਯਮੁਨਾ ਨਗਰ ਹਾਈਵੇ NH 344 ਨੂੰ ਵਿਚਕਾਰੋਂ ਪਾਰ ਕਰੇਗਾ ਔਰ ਹੈਰਾਨੀ ਦੀ ਗੱਲ, 200 ਫੁੱਟ ਚੌੜਾ ਹੋਊਗਾ ਤੇ ਇਹ ਤੇ 800 ਕਰੋੜ ਰੁਪਏ ਦਾ ਖਰਚਾ ਹੋਊਗਾ। ਨੰਬਰ ਤੇ ਹੈਗਾ ਜੀ ਅੰਮ੍ਰਿਤਸਰ ਸਾਹਿਬ ਦਾ ਰੇਲਵੇ ਸਟੇਸ਼ਨ, ਜਿਸ ਨੂੰ ਮੁੜ ਤੋਂ ਬਣਾਇਆ ਜਾਵੇਗਾ, ਆਧੁਨਿਕ ਤਕਨੀਕਾਂ ਨਾਲ ਲੈਸ ਹੋਊਗਾ। ਇੱਥੋਂ ਮੈਟਰੋ ਟ੍ਰੇਨਾਂ ਚੱਲਣਗੀਆਂ ਦਿੱਲੀ ਨੂੰ ਸਿੱਧੀਆਂ। 300 ਕਰੋੜ ਦਾ ਖਰਚਾ ਹੋਣਾ ਪੀਪੀਪੀ ਮਾਡਲ ਤਹਿਤ ਅਤੇ ਵੱਡੇ ਵੱਡੇ ਸਿੱਖ ਜਿਹੜੇ ਪਰੰਪਰਾਵਾਂ ਨੂੰ ਦਰਸਾਉਂਦੇ ਇੱਥੇ ਬੁੱਤ ਲਾਏ ਜਾਣਗੇ ਤੇ ਤਲਾਬ ਬਣਾਏ ਜਾਣਗੇ। ਇਹ ਜਿਹੜਾ ਰੇਲਵੇ ਸਟੇਸ਼ਨ ਆ, ਇਹ ਭਾਰਤ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਬਣੂਗਾ। 4 ਨੰਬਰ ਤੇ ਜੀ ਆਪਣਾ ਅੰਮ੍ਰਿਤਸਰ ਸਾਹਿਬ ਵਾਲਾ ਏਅਰਪੋਰਟ, ਇਸ ਦਾ ਵਿਸਥਾਰ ਕੀਤਾ ਜਾਵੇਗਾ, ਇਸ ਦਾ ਨਵੀਨੀਕਰਨ ਕੀਤਾ ਜਾਵੇਗਾ 240 ਕਰੋੜ ਰੁਪਈਏ ਦੀ ਲਾਗਤ ਦੇ ਨਾਲ। ਜਿੱਥੇ ਇਸ ਦੀ ਲਿਮਿਟ ਸੀਗੀ 2.5 ਮਿਲੀਅਨ, ਉੱਥੇ 5.5 ਮਿਲੀਅਨ ਯਾਤਰੀ ਇੱਥੋਂ ਰਵਾਨਾ ਹੋ ਸਕਣਗੇ। ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਬਣਨ ਜਾ ਰਿਹਾ ਲੁਧਿਆਣੇ। 162 ਕਿੱਲੇ ਜ਼ਮੀਨ ਖਰੀਦੀ ਜਾ ਚੁੱਕੀ ਆ, ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਗਿਆ ਏ। ਅੰਤਰਰਾਸ਼ਟਰੀ ਫਲਾਈਟਾਂ ਦੇ ਨਾਲ ਨਾਲ ਘਰੇਲੂ ਜਿਹੜੀਆਂ ਫਲਾਈਟਾਂ ਵੀ, ਲੁਧਿਆਣਾ ਬਹੁਤ ਤੇਜ਼ੀ ਨਾਲ ਤਰੱਕੀ ਕਰ ਰਿਹਾ ਹੈਗਾ। ਇਹ ਭਾਰਤ ਦੀ ਇੱਕ ਪ੍ਰਮੁੱਖ ਸਿਟੀ ਬਣਨ ਜਾ ਰਿਹਾ ਹੈਗਾ, ਜਿੱਥੇ ਬੋਇੰਗ 737 ਤੇ 700 320 ਏਅਰਬਸ, ਇਸ ਤਰ੍ਹਾਂ ਦੇ ਜਹਾਜ਼ ਇੱਥੇ ਹਰ ਸਮੇਂ ਮੌਜੂਦ ਰਹਿਣਗੇ। ਤੋਂ ਤੁਸੀਂ ਅੰਮ੍ਰਿਤਸਰ ਜਮਨਾ ਨਗਰ ਐਕਸਪ੍ਰੈਸਵੇ, 1257 ਕਿਲੋਮੀਟਰ ਲੰਬਾ ਅਤੇ 4 ਤੇ 6 ਲੇਨ ਚੌੜਾ ਅੰਮ੍ਰਿਤਸਰ ਜਾਮਨਗਰ ਮੋਟਰਵੇ NH 754 ਉੱਤਰ ਪੱਛਮੀ ਭਾਰਤ ਵਿੱਚ ਸਥਿਤ ਆ। ਇਹ ਇਸ ਸਮੇਂ ਨਿਰਮਾਣ ਅਧੀਨ ਆ। ਇਹ ਮੋਟਰਵੇ ਦਾ ਨਿਰਮਾਣ ਭਾਰਤਮਾਲਾ ਪਹਿਲ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ। ਇੱਕ ਹੋਰ ਨਾਂ ਨਾਲ ਜਾਣਿਆ ਜਾਂਦਾ ਅੰਮ੍ਰਿਤਸਰ ਜਾਮਨਗਰ ਆਰਥਿਕ ਗਲਿਆਰਾ। ਇਹ ਰੂਟ ਬਠਿੰਡਾ, ਬਾੜਮੇਰ ਅਤੇ ਯਮੁਨਾਨਗਰ ਵਿਖੇ ਤਿੰਨ ਮੁੱਖ ਤੇਲ ਰਿਫਾਈਨਰੀਆਂ ਨੂੰ ਜੋੜੇਗਾ, ਯਾਨੀ ਕਿ ਇਹ ਵਪਾਰਕ ਪੱਧਰ ਨਾਲ ਬਹੁਤ ਮਹੱਤਵਪੂਰਨ ਆ ਪੰਜਾਬ ਦੇ ਲਈ। ਇਹ ਭਾਰਤਮਾਲਾ ਦਾ ਪਹਿਲਾ ਮੋਟਰਵੇ ਹੋਵੇਗਾ। ਇਸ ਤੋਂ ਇਲਾਵਾ ਅੰਬਾਲਾ ਅਤੇ ਅੰਮ੍ਰਿਤਸਰ ਵਿਚਕਾਰ ਥੋੜ੍ਹੀ ਦੂਰੀ ਦਾ ਸਫ਼ਰ ਕਰਨ ਲਈ ਕੁਝ ਮਿੰਟ ਹੀ ਲੱਗਣਗੇ। ਬਹੁਤ ਇੰਪੋਰਟੈਂਟ ਜਿਹੜਾ ਇਹ ਬਹੁਤ ਤਕੜਾ ਇਹ ਭਾਰਤਮਾਲਾ ਦਾ ਪ੍ਰੋਜੈਕਟ ਜਿਹੜਾ ਕਿ ਪੰਜਾਬ ਥਰੂ ਜਾਣਾ ਗਾ।
ਐਵੇਂ ਹੀ ਇਸ ਤੋਂ ਅੱਗੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ, ਜਲੰਧਰ ਰਿੰਗ ਰੋਡ, ਇਹ ਸਾਰੇ ਜਿਹੜੇ ਕਿ ਥਾਈਲੈਂਡ ਤੋਂ ਲੈ ਕੇ ਪੰਜਾਬ ਦੀ ਹੋ ਕੇ ਯੂਰਪ ਤੱਕ ਵਪਾਰ ਹੋਣਾ, ਇਹ ਸਭ ਵੱਡੇ ਤੋਂ ਵੱਡੇ ਹਾਈਵੇ ਪੂਰੇ ਪੰਜਾਬ ਨੂੰ ਬਾਕੀ ਸਟੇਟਾਂ ਦੇ ਨਾਲ ਕਨੈਕਟ ਕਰਨਗੇ ਵਪਾਰਕ ਤੌਰ 'ਤੇ। ਆਹ ਦੇਖੋ ਮਿੱਤਰੋ, ਏਕੀਕ੍ਰਿਤ ਮੈਨੂਫੈਕਚਰਿੰਗ ਕਲਸਟਰ ਪਟਿਆਲਾ। ਦੇਖੋ, ਅੰਮ੍ਰਿਤਸਰ ਕਲਕੱਤਾ ਇੰਡਸਟਰੀਅਲ ਕੋਰੀਡੋਰ, ਰਾਜਪੁਰਾ ਪਟਿਆਲਾ ਪੰਜਾਬ ਵਿਖੇ ਵਿਕਾਸ ਲਈ ਏਕੀਕ੍ਰਿਤ ਮੈਨੂਫੈਕਚਰ ਕਲਸਟਰ ਜਿਹੜਾ ਤਜਵੀਜ਼ ਕੀਤੀ ਗਈ ਆ, ਮੌਜੂਦਾ ਦਿੱਲੀ ਅੰਮ੍ਰਿਤਸਰ ਬਿਜੀ ਰੇਲ ਲਾਈਨ ਦੇ ਨਾਲ ਨਾਲ। ਜਾਣੀ ਕਿ ਕਿੰਨਾ ਵਪਾਰ ਵਧੂਗਾ ਪੰਜਾਬ ਦਾ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਬਹੁਤ ਫਾਇਦਾ ਹੋਣ ਵਾਲਾ ਇਹ ਪ੍ਰੋਜੈਕਟਾਂ ਦੇ ਵਿੱਚ ਪੰਜਾਬ ਦਾ। ਇਸ ਤੋਂ ਅੱਗੇ ਤੁਸੀਂ ਦੇਖੋ ਸ਼ਾਹਪੁਰ ਕੰਡੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ। ਪੰਜਾਬ ਭਾਰਤ ਦੇ ਪਠਾਨਕੋਟ ਜ਼ਿਲ੍ਹੇ ਵਿੱਚ ਪ੍ਰਸਤਾਵਿਤ ਸ਼ਾਹਪੁਰ ਕੰਡੀ ਡੈਮ ਮੌਜੂਦਾ ਰਣਜੀਤ ਸਾਗਰ ਡੈਮ ਦੇ ਹੇਠਾਂ ਰਾਵੀ ਦਰਿਆ ਉੱਤੇ ਸਥਿਤ ਹੈ। ਇਹ ਪ੍ਰੋਜੈਕਟ ਦੇ ਮੁਕੰਮਲ ਹੋਣ ਤੋਂ ਬਾਅਦ ਪੰਜਾਬ ਰਾਜ ਵਿੱਚ ਵਾਧੂ 5000 ਹੈਕਟੇਅਰ ਜ਼ਮੀਨ ਅਤੇ ਜੰਮੂ ਕਸ਼ਮੀਰ ਵਿੱਚ 32,173 ਹੈਕਟੇਅਰ ਜ਼ਮੀਨ ਲਈ ਸਿੰਚਾਈ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ। ਪੰਜਾਬ ਅੱਪਰ ਬਾਰੀ ਦੁਆਬ ਕਨਾਲ ਸਿਸਟਮ 1.18 ਲੱਖ ਹੈਕਟੇਅਰ ਨੂੰ ਕਵਰ ਕਰਦਾ ਹੈ ਅਤੇ ਇਹ ਪ੍ਰੋਜੈਕਟ ਉਸ ਜ਼ਮੀਨ 'ਤੇ ਸਿੰਚਾਈ ਸਹੂਲਤਾਂ ਨੂੰ ਸੁਚਾਰੂ ਬਣਾਉਣ ਵਿੱਚ ਮਦਦ ਕਰੇਗਾ। ਇਹ ਪ੍ਰੋਜੈਕਟ ਦੇ ਮੁਕੰਮਲ ਹੋਣ ਤੋਂ ਬਾਅਦ ਪੰਜਾਬ ਕੋਲ 206 ਮੈਗਾਵਾਟ ਪਣ ਬਿਜਲੀ ਪੈਦਾ ਕਰਨ ਦੀ ਸਮਰੱਥਾ ਹੋਵੇਗੀ। ਕਿੱਡਾ ਜ਼ਿਆਦਾ ਫਾਇਦਾ, ਸੋਚ ਕੇ ਦੇਖੋ। ਇਸ ਤੋਂ ਅੱਗੇ ਆ ਵੀਰੋ ਪਠਾਨਕੋਟ ਅਜਮੇਰ ਐਕਸਪ੍ਰੈਸਵੇ, ਜਿਹੜਾ ਕਿ ਲੁਧਿਆਣੇ ਤੱਕ ਵੀ ਹੋ ਕੇ ਜਾਣਾ ਏ। ਔਰ ਤੁਸੀਂ ਸੋਚ ਕੇ ਦੇਖੋ, 4 ਤੋਂ 6 ਲਾਈਨਾਂ ਦੇ ਇਹ ਜਿਹੜੇ ਵਪਾਰਕ ਰੋਡ ਬਣਨੇ ਆ। ਇਸ ਤੋਂ ਅੱਗੇ ਅੰਮ੍ਰਿਤਸਰ ਤੋਂ ਦਿੱਲੀ ਨੂੰ ਹਾਈ ਸਪੀਡ ਟ੍ਰੇਨਾਂ ਚੱਲਣਗੀਆਂ। ਯਾਤਰੀਆਂ ਨੂੰ ਇੱਕ ਦੂਜੇ ਦੀਆਂ ਸਟੇਟਾਂ ਦੇ ਵਿੱਚ ਜਾਣ ਤੋਂ ਕੋਈ ਦਿੱਕਤ ਨਹੀਂ ਆਉਣੀਗੀ। ਜਿਵੇਂ ਹੁਣ ਆਪਾਂ ਜਾਂਦੇ ਹਾਂ, ਕਿੰਨੇ ਕਿੰਨੇ ਘੰਟੇ ਟੈਕਸੀਆਂ 'ਤੇ ਲੱਗ ਜਾਂਦੇ ਆ। ਇਹ ਹਾਈ ਸਪੀਡ ਟ੍ਰੇਨਾਂ ਦਾ ਕੰਮ ਲਗਭਗ ਮੁਕੰਮਲ ਹੋਣ 'ਤੇ ਆ, ਆਉਣ ਵਾਲੇ 2 ਸਾਲਾਂ ਦੇ ਵਿੱਚ ਇਹ ਚੱਲਣੀਆਂ ਸ਼ੁਰੂ ਹੋ ਜਾਣੀਆਂ। ਇਸ ਤੋਂ ਵੀ ਚੰਗੀ ਚੀਜ਼ ਦੇਖੋ, ਕਪੂਰਥਲਾ ਮੈਡੀਕਲ ਕਾਲਜ। ਕਪੂਰਥਲਾ ਮੈਡੀਕਲ ਇਸ ਤੋਂ ਵੀ ਚੰਗੀ ਚੀਜ਼ ਤੁਸੀਂ ਦੇਖੋ, ਕਪੂਰਥਲਾ ਮੈਡੀਕਲ ਕਾਲਜ 12 ਏਕੜ ਦੇ ਰਕਬੇ ਵਿੱਚ ਬਣਨ ਵਾਲੇ ਮੈਡੀਕਲ ਲਈ ਅੰਤਿਮ ਡਿਜ਼ਾਈਨ ਜਿਹੜਾ ਤੈਅ ਕਰ ਲਿਆ। ਇਸ ਮੈਡੀਕਲ ਕਾਲਜ ਵਿੱਚ MBBS ਦੀਆਂ 500 ਸੀਟਾਂ ਅਤੇ 500 ਬੈੱਡ ਹਨ। ਅਕੈਡਮਿਕ ਸਾਲ 2023-24 ਲਈ ਇਸ ਕਾਲਜ ਦੇ ਦਾਖਲੇ ਨੂੰ ਮੈਡੀਕਲ ਕੌਂਸਲ ਦੁਆਰਾ ਪ੍ਰਵਾਨਗੀ ਦੇ ਦਿੱਤੀ ਗਈ ਆ। ਇਸ ਤੋਂ ਅੱਗੇ ਤੁਸੀਂ ਦੇਖੋ ਪੂਰਬੀ ਸਮਰਪਿਤ ਫਰੇਟ ਕੋਰੀਡੋਰ, ਮਤਲਬ ਕਿ ਜਿਹੜਾ ਰੇਲ ਦਾ ਇਹ ਢਾਂਚਾ ਹੈ, ਪੂਰਬ ਤੋਂ ਲੈ ਕੇ ਬੰਗਾਲ ਤੋਂ ਲਾ ਕੇ ਸਾਰੇ ਹਿੱਸਿਆਂ ਦੇ ਵਿੱਚੋਂ ਜੋ ਵੀ ਉੱਥੇ ਪ੍ਰੋਡਕਸ਼ਨ ਹੁੰਦੀ ਹੈ, ਜੋ ਮਾਲ G20 ਤਹਿਤ ਵੇਚਿਆ ਜਾਣਾ ਗਾ, ਉਹ ਟ੍ਰੇਨਾਂ ਰਾਹੀਂ ਲੁਧਿਆਣੇ ਸਾਹਨੇਵਾਲ ਤੱਕ ਆਉਣਾ। ਉਸ ਤੋਂ ਅੱਗੇ ਟਰੱਕਿੰਗ ਇੰਡਸਟਰੀ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਜਿਹੜੇ ਟਰਾਂਸਪੋਰਟਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਡਰਾਈਵਰਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਉੱਥੋਂ ਉਹ ਅੱਗੇ ਵੱਖ-ਵੱਖ ਦੇਸ਼ਾਂ ਲਈ ਉੱਥੋਂ ਰਵਾਨਾ ਹੋਊਗਾ, ਯਾਨੀ ਕਿ ਭਾਰਤ ਦੇ ਬਾਕੀ ਹਿੱਸਿਆਂ 'ਚੋਂ ਸਮਾਨ ਜਿਹੜਾ ਟ੍ਰੇਨਾਂ ਰਾਹੀਂ ਪੰਜਾਬ ਦੇ ਵਿੱਚ ਆਇਆ ਕਰੂਗਾ। ਪੰਜਾਬ ਬਣਨ ਜਾ ਰਿਹਾ ਬਿਜ਼ਨਸ ਦੀ ਮੇਨ ਹੱਬ। ਹੈ ਜੀ ਮਹਿਸਾਣਾ ਬਠਿੰਡਾ ਗੈਸ ਪਾਈਪਲਾਈਨ ਵੱਖ-ਵੱਖ ਰਾਜਾਂ ਤੋਂ ਹੁੰਦੀ ਹੋਈ ਇਹਨੇ ਪੰਜਾਬ ਦੇ ਵਿੱਚ 66 ਕਿਲੋਮੀਟਰ ਲੰਬੀ ਪਾਈਪਲਾਈਨ ਹੋਣੀ ਆ ਇਹ। ਇਸ ਤੋਂ ਅੱਗੇ ਇਹ ਜ਼ਿਲ੍ਹਾ ਪੱਧਰੀ ਇਹਦੀ ਵੰਡ ਕੀਤੀ ਜਾਵੇਗੀ। ਤੁਸੀਂ ਸੋਚੋ, ਸਾਰੇ ਰਾਜਾਂ ਤੋਂ ਹੁੰਦੀ ਹੋਈ ਅੰਤ ਆ ਕੇ ਇਹਦਾ ਪੰਜਾਬ ਦੇ ਵਿੱਚ ਹੋਣਾਗਾ। ਇਸ ਤੋਂ ਅੱਗੇ ਇਸ ਨੂੰ ਐਕਸਪੋਰਟ ਵੀ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਮੇਨ ਜਿਹੜੇ G20 ਤਹਿਤ ਜਿਹੜੇ ਹਾਈਵੇ ਆ, ਉਹ ਸਾਰਾ ਕੁਛ ਉੱਥੋਂ ਦਿੱਲੀ ਤੋਂ ਹੁੰਦੇ ਹੋਏ ਭਾਰਤ ਤੋਂ ਬਾਹਰ ਜਾਣਾ ਹੈ। ਅੱਗੇ ਹੈਗਾ ਜੀ ਅੰਮ੍ਰਿਤਸਰ ਕਲਕੱਤਾ ਇੰਡਸਟਰੀਅਲ ਕੋਰੀਡੋਰ, ਸਭ ਤੋਂ ਮੇਨ, ਥਾਈਲੈਂਡ ਤੋਂ ਮਗਰੋਂ ਹੁੰਦਾ ਹੋਇਆ ਤੁਸੀਂ ਦੇਖੋ ਪੰਜਾਬ ਹੋ ਕੇ ਯੂਰਪ ਤੱਕ ਜਾਣਾਗਾ। ਇਕੱਲੇ ਪੰਜਾਬ ਦੇ ਵਿੱਚ 150 ਤੋਂ 200 ਉਦਯੋਗਿਕ ਕੇਂਦਰ ਹੋਣੇ ਆ। ਕਿੰਨਾ ਸਮਾਨ ਪੰਜਾਬ ਦੇ ਵਿੱਚ ਆਊਗਾ, ਕਿੰਨਾ ਪੰਜਾਬ ਤੋਂ ਬਾਹਰ ਭੇਜਿਆ ਜਾ ਸਕਦਾ ਗਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇਗੇ। ਔਰ ਪੰਜਾਬ ਦੀ ਇੱਕ ਇੱਕ ਫੁੱਟ ਜ਼ਮੀਨ ਦਾ ਕਿੰਨਾ ਮੁੱਲ ਪੈਣਾਗਾ। ਜਿਹੜੀ ਜ਼ਮੀਨ ਉਪਜਾਊ ਨਹੀਂ ਹੈ, ਉਹਨਾਂ ਦੇ ਰੇਟ ਵੱਧ ਜਾਣਾ, ਜਿਹੜੀ ਉਪਜਾਊ ਜ਼ਮੀਨ ਆ ਉਹਨਾਂ ਦੇ ਰੇਟ ਇੰਨੇ ਵੱਧ ਜਾਣੇ, ਤੁਸੀਂ ਸੋਚਿਆ ਨਹੀਂ ਹੋਣਾਗਾ। ਜਿਹੜੇ ਲੋਕ ਮੂਰਖਤਾ ਕਰਕੇ ਵੇਚ ਕੇ ਬਾਹਰ ਚਲੇ ਗਏ, ਉਹ ਦੁਬਾਰਾ ਖਰੀਦ ਨਹੀਂ ਸਕਦੇ, ਚਾਹੇ 50 ਸਾਲ ਕੰਮ ਕਰ ਲੈਣ। ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਇੰਨੇ ਵੱਧ ਜਾਣੇ ਆ, ਇੰਨੀਆਂ ਕੀਮਤੀ ਹੋ ਜਾਣੀਆਂ, ਇੰਨੀ ਲੋਕਾਂ ਦੀ ਆਮਦਨ ਵੱਧ ਜਾਣੀ ਹੈ ਇਹ ਚੀਜ਼ਾਂ ਦੇ ਨਾਲ। ਲੋਕਾਂ ਨੂੰ ਪਤਾ ਨਹੀਂ ਗਾ, ਇਹ ਚੀਜ਼ਾਂ ਸਿਰਫ ਵੈਬਸਾਈਟ ਦੇ ਉੱਤੇ ਉਪਲਬਧ ਸੀਗੀਆਂ, ਇਹਨਾਂ 'ਤੇ ਜ਼ੋਰਾਂ ਦੇ ਨਾਲ ਕੰਮ ਚੱਲ ਰਿਹਾ ਹੈਗਾ। ਤੁਸੀਂ ਦੇਖੋ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਜਿੱਥੇ ਵੀ ਵੱਡੇ ਵੱਡੇ ਹਾਈਵੇ ਬਣ ਰਹੇ ਆ, ਬਹੁਤ ਤੇਜ਼ੀ ਨਾਲ ਕੰਮ ਹੋ ਰਿਹਾ ਹੈਗਾ। ਤੁਸੀਂ ਇਹਨਾਂ ਦੇ ਸਬੂਤ ਦੇਖਣੇ ਆ, ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਫੋਟੋ ਭੇਜੂੰਗਾ, ਮੈਂ ਗੱਲ ਕਰਵਾਊਂਗਾ ਜਿਹੜੇ ਲੋਕ ਕੰਮ ਕਰਦੇ ਪੰਜਾਬ ਵਿੱਚ ਜਿਹੜੇ ਵੱਡੇ ਹਾਈਵੇ ਨਿਕਲ ਰਹੇ ਆ। ਔਰ ਭਾਰਤ ਦੁਨੀਆ ਦੇ ਵਿੱਚ ਨੰਬਰ 2 ਤੇ ਆ ਗਿਆ ਗਾ। ਨੰਬਰ 1 ਅਮਰੀਕਾ ਹੈ, ਨੰਬਰ 2 ਤੇ ਭਾਰਤ ਆ, ਨੰਬਰ 3 ਤੇ ਚਾਈਨਾ। ਸਭ ਤੋਂ ਵਧੀਆ ਹਾਈਵੇ ਹੋਣ ਦੇ ਲਈ, ਸਭ ਤੋਂ ਲੌਂਗ ਹਾਈਵੇ ਨੈਟਵਰਕ ਹੋਣ ਦੇ ਲਈ। ਹੋਰ ਕੁਛ ਹੋਇਆ ਹੋਵੇ ਜਾਂ ਨਾ ਹੋਇਆ ਵਿਦੇਸ਼ ਦੇ ਵਿੱਚ, ਪਰ ਦੇਸ਼ ਦੇ ਹਾਈਵੇ ਬਹੁਤ ਸੁਧਰੇ ਆ, ਬਹੁਤ ਵਧੀਆ ਬਣੇ ਆ। ਇਹਨਾਂ ਦੀਆਂ ਐਗਜ਼ਾਮਪਲਾਂ ਤੁਸੀਂ ਇਹ ਫੋਟੋਆਂ ਦੇ ਵਿੱਚ ਦੇਖ ਸਕਦੇ ਆ ਕਿ ਭਾਰਤ ਦੇ ਵਿੱਚ ਜਿਹੜੇ ਹਾਈਵੇ ਜੇ ਪਿਛਲੇ 4 ਸਾਲਾਂ ਤੋਂ ਜਿਹੜੇ ਵਧੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ, ਬਹੁਤ ਟੌਪ ਕਲਾਸ ਹਾਈਵੇ ਬਣੇ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੁਸੀਂ ਜਾ ਕੇ ਦੇਖੋ ਇੱਕ ਵਾਰੀ, ਮਲਾਈ ਵਰਗੇ ਇਹ ਹਾਈਵੇ ਆ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਗਾ, ਜੇ ਤੁਹਾਨੂੰ ਜਾਣਕਾਰੀ ਪਸੰਦ ਆਈ ਆ ਤਾਂ ਵੀਰ ਬਣ ਕੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਹਰ ਇੱਕ Punjabi ਦੇ ਫੋਨ ਦੇ ਵਿੱਚ ਇਹ ਜਾਣਕਾਰੀ ਜਾਣੀ ਚਾਹੀਦੀ ਆ, ਕਿਉਂਕਿ ਇਹ ਜਾਣਕਾਰੀ ਵੈਬਸਾਈਟਾਂ ਦੇ ਵਿੱਚ ਹੀ ਪਈ ਹੁੰਦੀ ਆ। ਕੋਈ ਇਹਨੂੰ ਪੜ੍ਹ ਕੇ ਅੱਗੇ ਦੱਸਣ ਦੀ ਹਿੰਮਤ ਨਹੀਂ ਕਰਦਾ ਗਾ, ਬਹੁਤ ਮਿਹਨਤ ਲੱਗਦੀ ਆ। ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.